ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਮਿੱਤਰੋ, ਠੀਕ ਠਾਕ ਨੇ ਸਾਰੇ? ਤੇ ਆਪਣਾ ਘੋੜਿਆਂ ਦਾ ਮੇਲਾ ਹੋ ਗਿਆ ਸ਼ੁਰੂ ਜਗਰਾਉਂ ਮੰਡੀ, ਹਰ ਸਾਲ ਦੀ ਤਰ੍ਹਾਂ ਰੋਸ਼ਨੀ ਵੀ ਹੈ ਨਾਲ ਨਾਲ ਤੇ ਨਾਲ ਨਾਲ ਮੇਲਾ ਹੁੰਦਾ ਵਾ। ਤੇ ਆਪਾਂ ਅੱਜ ਤਿਆਰੀ ਕਰਨ ਲੱਗੇ ਆ ਜਾਣ ਦੀ ਮੰਡੀ 'ਚ। ਤੁਹਾਨੂੰ ਪਤਾ ਆਪਣੀ ਸਟੇਜ ਇੱਕ ਅਲੱਗ ਤਰ੍ਹਾਂ ਦੀ ਬਣਾਈ ਹੁੰਦੀ ਆ ਮੰਡੀ 'ਚ। ਤੁਹਾਨੂੰ ਇਸ ਵਾਰ ਦਿਖਾਵਾਂਗੇ ਬਲੌਗ 'ਚ ਵੀ ਆਪਾਂ, ਅੱਗੇ ਤਾਂ ਖੈਰ ਨਹੀਂ ਦਿਖਾਉਂਦੇਗੇ, ਕੋਈ ਬਲੌਗ ਹੀ ਨਹੀਂ ਬਣਾਉਂਦੇਗੇ। ਤੇ ਆਪਾਂ ਸਮਾਨ ਸਮੂਨ ਲੱਦਣ ਲੱਗ ਗਏ ਆ, ਜਾ ਕੇ ਉੱਥੇ ਫਿੱਟ ਫੁੱਟ ਕਰਦੇ ਆ, ਫੇਰ ਪਤਾ ਲੱਗੂ, ਕਿਉਂਕਿ ਐਂ ਪਤਾ ਨਹੀਂ ਲੱਗਣਾ ਗਾ। ਐਂ ਤਾਂ ਤੁਹਾਨੂੰ ਇੱਕ ਸਿੰਪਲ ਟਰਾਲੀ ਲੱਗਦੀ ਹੋਊ, ਵਿੱਚ ਸਮਾਨ ਲੱਦਿਆ। ਤੇ ਹੌਲੀ ਹੌਲੀ ਸਾਰਾ ਸਮਾਨ ਉੱਥੇ ਜਾ ਕੇ ਕਰਾਂਗੇ ਆਪਾਂ ਤਿਆਰ। ਸਮਾਨ ਸਮੂਨ ਲੱਦ ਰਹੇ ਆ ਹੁਣ ਸਾਰਾ ਟੋਟਲੀ, ਇੱਕ ਵਾਰ ਲੱਦ ਕੇ ਲੈ ਜਾਂਗੇ ਸਾਰਾ। ਬਾਕੀ ਹੁਣ ਐਤਕੀ ਥੋੜ੍ਹਾ ਮੌਸਮ ਵੀ ਖਰਾਬ ਆ, ਦੋ ਤਿੰਨ ਦਿਨ ਮੀਂਹ ਮੂੰਹ ਨਾ ਆਵੇ ਤਾਂ ਵਧੀਆ ਮੰਡੀ ਰਹੂਗੀ, ਇਕੱਠ ਕੁੱਠ ਵਧੀਆ ਹੋਊਗਾ। ਤੇ ਮੀਂਹ 'ਚ ਥੋੜ੍ਹਾ ਔਖਾ ਹੋ ਜਾਂਦਾ, ਕੰਮ ਕੁਮ ਸਾਂਭਣਾ ਹੀ ਔਖਾ ਹੋ ਜਾਂਦਾ, ਘੋੜਿਆਂ ਘਾੜਿਆਂ ਦਾ ਸਾਰਾ ਕੰਮ ਔਖਾ ਹੋ ਜਾਂਦਾ। ਲੋ ਜੀ, ਟੈਂਟ ਟੁੰਟ ਆਪਣਾ ਕੱਲ੍ਹ ਦਾ ਲੱਗਿਆ ਹੋਇਆ ਵਾ ਤੇ ਟਰਾਲੀ ਆਪਾਂ ਲਿਆਂਦੀ ਆ, ਜਗਰਾਉਂ ਮੰਡੀ 'ਚ ਆ ਗਏ ਆ। ਸਮਾਨ ਸਮੂਨ ਸਾਰਾ ਚੋਬਰਾਂ ਨੇ ਲਾਤਾ, ਇੱਥੋਂ ਤੋਂ ਸ਼ੁਰੂ ਹੋ ਗਏ ਉਹ ਤੱਕ ਆਪਣਾ ਹੀ ਆ ਸਾਰਾ ਸਿਸਟਮ। ਤੇ ਟਰਾਲੀ ਹੁਣ ਕਰਦੇ ਆ ਫਿੱਟ। ਟਰਾਲੀ ਦਾ ਹੀ ਮੇਨ ਵੱਡਾ ਕੰਮ ਆ ਫਿੱਟ ਕਰਨ ਦਾ। ਜਦੋਂ ਇਹ ਫਿੱਟ ਹੋ ਗਈ ਤੇ ਫਿਰ ਤੁਹਾਨੂੰ ਦਿਖਾਉਣੇ ਇਹਦਾ ਜਲਵਾ ਵੀ ਕਿਵੇਂ ਕਿਵੇਂ ਆ। ਇੱਧਰ ਖੜੀ ਆਪਣੀ ਰਾਣੀ ਸੁੰਦਰਾ ਤੇ ਉੱਧਰ ਦਾ ਝੂਮਰ ਝਾਮਰ ਲੱਗ ਗਏ, ਕੰਮ ਪੂਰਾ ਫੁੱਲ ਤਿਆਰੀ 'ਚ ਹੋਈ ਜਾਂਦਾ। ਬਸ ਟਰਾਲੀ ਫਿੱਟ ਕਰਦੇ ਆ ਹੁਣ, ਖੜਾਉਣੇ ਆ। ਜੰਟੇ ਲਿਆਈਏ ਮੈਟ ਯਾਰ, ਤੁਹਾਨੂੰ ਸਾਈਡ ਤੇ ਕਰਨੇ। ਮੈਂ ਟਰਾਲੀ ਬੈਕ ਕਰਕੇ ਕਿ ਉਧਰ ਨੂੰ ਕਰ ਲਈ ਬੈਕ?
ਲਾਣਾ ਕਿਤੇ ਟਰਾਲੀ ਨੂੰ ਲਾਣਾ ਜੀ ਆਪਾਂ ਨੇ।
ਲਓ ਜੀ, ਹੁਣ ਟਰਾਲੀ ਲਾਉਣ ਨੂੰ ਆਪਾਂ ਟੋਏ ਲੱਗੇ ਆ ਕੱਢਣ। ਮੁੰਡੇ ਲਾਏ ਹੋਏ ਆ ਪੂਰੇ ਜੋਰਾਂ ਸ਼ੋਰਾਂ ਤੇ।
ਬਹੁਤ ਇੰਨਾ ਡੂੰਗਾ
ਚੱਕ ਦੇ ਬਸ, ਕੋਈ ਨਾ।
ਚੱਕ ਲੋ ਕੰਮ ਨੂੰ।
ਪੂਰਾ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਕਹਿੰਦੇ। ਜਾਗੋ ਅੱਜ ਇੱਥੇ ਰਾਤ ਨੂੰ ਕੱਢਣੀ ਆ। ਲੋ ਜੀ, ਟਰਾਲੀ ਆਪਾਂ ਖੋਲਤੀ ਆ ਤੇ ਹੁਣ ਆਪਾਂ ਲਾਉਣੇ ਆ ਤੇ ਉੱਪਰ ਜਾਲ ਜਿਹੜੇ ਪਏ ਆ, ਡਈਆਂ ਡੂਈਆਂ ਕਰਦੇ ਆ ਪੂਰੀਆਂ ਫਿੱਟ।
ਹਵਾ ਲੱਗ ਗਈ।
ਤੇ ਬਾਈ ਝੂਮਰ ਝਾਮਰ ਲੱਗ ਗਿਆ ਟੰਗਣ। ਬੰਦੇ ਆਪਣੇ ਹੁਣ ਥੋੜੇ ਵਿਹਲੇ ਖੜੇ ਆ। ਜੰਟੇ, ਐਂ ਤਾਂ ਸਰਨਾ ਨੀਗਾ, ਐਂ ਤਾਂ ਹਨੇਰਾ ਹੋਊਗਾ।
ਹਾਂਜੀ, ਬਸ ਆਓ ਆਓ ਆਓ, ਬਸ ਕਰਦੀ ਹੁਣ ਲਾ ਲਈਏ ਤਿਆਰੀ ਕਰਕੇ,
ਲੱਗੇ ਬਾਈ ਝੂਮਰ ਟੰਗਣਾ,
ਡਈਆਂ ਡੂਈਆਂ ਪਾ ਦਈਏ,
ਮਾਹੌਲ ਪੂਰਾ ਭਖੀ ਜਾਂਦਾ। ਕੱਲ ਤੱਕ ਪੂਰਾ ਕੰਮ ਕੰਡੇ ਤੇ ਹੋ ਜਾਊਗਾ। ਟੈਂਟ ਟੁੰਟ ਸਾਰੇ ਪਾਸੇ ਲੱਗੀ ਜਾਂਦੇ ਆ।
ਕਰ ਦਾਂਗੇ ਸ਼ਾਮ ਤੱਕ ਫਾਈਨਲ ਇਹਨੂੰ।
ਚੱਕ ਚੱਲਿਆ ਝੂਮਰ ਤਾਂ ਲਾਉਣਾ ਬਾਈ। ਕਿਉਂ ਜੀ? ਟਰਾਲੀ ਕਰਤੀ ਆਪਾਂ ਫਿੱਟ ਤੇ ਮੁੰਡੇ ਲਾਏ ਹੁਣ ਟੋਏ ਕੱਢਣ। ਆਪਾਂ ਜਾਲ ਲਾਉਣਾ, ਫਿੱਟ ਕਰਨਾ, ਐਤਕੀ ਨਵੀਂ ਚੀਜ਼ ਫਿੱਟ ਕਰਨ ਲੱਗੇ ਆ ਪਿਛਲੀ ਵਾਰ ਨਾਲੋਂ।
ਬਹੁਤ ਮੁਸ਼ੱਕਤਾਂ ਕੀਤੀਆਂ, ਬਹੁਤ ਮੁਸ਼ੱਕਤਾਂ ਕੀਤੀਆਂ, ਤਾਂ ਟਰਾਲੀ ਫਿੱਟ ਹੋਈ।
ਲਈ ਆਉਂਦੇ ਮੁੰਡੇ ਗਾਡਰ ਚੱਕ ਕੇ। ਉਧਰ ਸੀਪੇ ਦਾ ਪੂਰਾ ਜ਼ੋਰ ਲੱਗਿਆ ਹੋਇਆ। ਸੀਪੇ ਜਿਵੇਂ ਜਨਰੇਟਰ ਚਲਾਉਣਾ ਉਵੇਂ ਜ਼ੋਰ ਲਾ। ਲੋ ਜੀ, ਅੱਗੇ ਨਾਲੋਂ ਕੰਮ ਪ੍ਰੋਗਰਾਮ ਆ ਕਾਫੀ ਵੱਡਾ ਕਰਤਾ ਵਾ। ਟੈਂਟ ਆਪਾਂ ਵਧਾਤਾ, ਇੱਥੋਂ ਤੋਂ ਲੈ ਕੇ ਉਹ ਤੱਕ ਆਪਣਾ ਹੀ ਹੋਣਾ ਵਾ। ਉਹ ਗਾਂਹ ਲੱਗੀ ਜਾਂਦਾ ਹਜੇ,
ਇਹ ਆਪਾਂ ਬਹਿ ਲੈ ਲਿਆ ਸਾਰਾ।
ਬੈ ਲੈ ਲਿਆ ਸਾਰਾ ਤਾਂ। ਟਰਾਲਾ ਆਪਾਂ ਇੱਥੇ ਕਰਤਾ ਫਿੱਟ। ਇਹ ਆਪਣੇ ਮਰਜ਼ੀ, ਜਿਹੜਾ ਮਰਜ਼ੀ ਛੱਡ ਲਈਏ ਆਪਾਂ, ਤਿੰਨਾਂ 'ਚ ਜਿਹੜਾ ਮਰਜ਼ੀ ਛੱਡ ਲਈਏ। ਇੱਧਰ ਆਪਾਂ ਨਵਾਂ ਪ੍ਰੋਜੈਕਟ ਲਾਉਣ ਲੱਗੇ ਆ। ਪ੍ਰੋਜੈਕਟ ਬਸ ਹੋਰ ਘੰਟੇ ਦੋ ਘੰਟੇ ਤੱਕ ਤੁਹਾਨੂੰ ਲੱਗਿਆ ਦਿਖਾ ਦਾਂਗੇ।
ਪੂਰਾ ਹੋ ਜਾਊਗਾ। ਉਹ ਉੱਥੇ ਤੱਕ ਆਪਣੇ
ਮੰਡੀ 'ਚ ਪੂਰਾ ਮਾਹੌਲ ਅੱਜ ਭਖ ਜਾਣਾ ਬਸ, ਹੁਣ ਸ਼ਾਮ ਤੱਕ ਲੋਕ ਆਈ ਜਾਂਦੇ ਆ, ਟੈਂਟ ਟੁੰਟ ਲੱਗੀ ਜਾਂਦੇ ਆ।
ਰਾਤੋਂ ਰਾਤ इसका ਹੁਲੀਆ ਬਦਲ ਦੇਂਗੇ।
ਕੱਲ੍ਹ ਨੂੰ ਪੂਰਾ ਪ੍ਰੋਗਰਾਮ ਤਿਆਰ ਹੋ ਜੂ, ਪਰਸੋਂ ਨੂੰ ਘੋੜੇ ਆਉਣਗੇ ਅਸਲ 'ਚ ਤਾਂ।
ਉਹ ਗੱਲ ਹੋ ਜਾਣੀ ਆ, ਰਾਤੋਂ ਰਾਤ इसका ਹੁਲੀਆ ਬਦਲ ਦੇਂਗੇ।
ਹੂੰ ਲੋ ਜੀ, ਟੋਏ ਕੱਢਤੇ ਆ ਮੁੰਡੇ, ਲੱਗੇ ਪਏ ਗਾਰਡਰ ਕੱਢਣ। ਵੱਡੇ ਪ੍ਰੋਜੈਕਟਾਂ ਦੇ ਕਹਿੰਦੇ ਅੱਜ ਕੱਲ੍ਹ ਕੰਮ ਚੱਲ ਰਿਹਾ
ਹੈਵੀ ਲੈਵਲ
ਹਾਈ ਲੈਵਲ ਤੇ। ਆ ਯਾਰ ਬਹਿ ਜੀਏ।
ਰਾਹ ਕੀ ਵੱਜਿਆ।
ਲੋ ਜੀ, ਟੈਂਟ ਦਾ ਕੰਮ ਇੱਧਰ ਹੀ ਬਸ ਨਿਬੜਨ ਵਾਲਾ ਤੇ ਇੱਧਰ ਆਪਣਾ ਆ ਜਾਂਦਾ ਰੋਟੀ ਪਾਣੀ ਦਾ। ਚਾਹ ਚੂ ਇੱਥੇ ਬਣਦੀ ਆ। ਚਾਹ ਲਈ ਆਪਣੀ ਟਰਾਲੀ ਫਿੱਟ ਕੀਤੀ ਹੋਈ ਆ, ਸਿਲੰਡਰ ਸਿਲੰਡਰ ਸਭ ਕੁਛ, ਜਾਲੀ ਵਾਲੀ ਟਰਾਲੀ ਆਪਣੀ ਤੂੜੀ ਵਾਲੀ ਲਾਈ ਹੋਈ ਹਾਂ। ਬਾਈ ਆਪਣਾ ਚਾਹ ਬਣਾ ਕੇ ਦਿੰਦਾ ਇੱਥੇ, ਰਾਸ਼ਨ ਪੱਤਾ ਸਭ ਕੁਛ ਨਾਲ ਆ। ਬਾਕੀ ਕੱਲ੍ਹ ਤਾਂ ਪਰਸੋਂ ਦਾ ਕੰਮ ਕਾਫੀ ਕੂਫੀ ਵਾਲੀ ਮਸ਼ੀਨਾਂ ਆ ਜਾਣਗੀਆਂ, ਇੱਕ ਦੋ ਦਿਨ ਹੀ ਆ। ਉਹ ਆ ਗਿਆ ਹਰਮਨ। ਲਓ ਜੀ, ਲਾਤੀਆਂ ਮਿੱਟੀ ਦੀਆਂ ਟਰਾਲੀਆਂ ਆਪਾਂ ਦੂਜੇ 'ਚ ਵੀ, ਉਧਰਲੇ ਬਲੋਕ 'ਚ ਵੀ ਦੋ ਟਰਾਲੀਆਂ ਲਵਾਤੀਆਂ ਤੇ ਇੱਧਰਲੇ 'ਚ ਵੀ ਦੋ। ਹੁਣ ਸੈਟਿੰਗ ਸੂਟਿੰਗ ਕਰਦੇ ਆ, ਫਿਰ ਉਦੋਂ ਬਾਅਦ ਵੈਲਡਿੰਗ ਕਰ ਦਾਂਗੇ। ਇਹੀ ਗੱਲਾਂ ਰਹਿ ਗਿਆ, ਉੱਧਰਲਾ ਤਾਂ ਵੈਲਡਿੰਗ ਵੁਲਡਿੰਗ ਹੋ ਗਿਆ ਸਾਰਾ ਪੋਰਸ਼ਨ, ਬਸ ਆਹੀ ਇਕੱਲਾ ਰਹਿ ਗਿਆ ਆਪਣਾ।
ਬੰਦੇ ਵਾਧੂ ਅੱਜ ਆਪਣੇ ਕੋਲੇ। ਬਾਕੀ ਬਾਈ ਆਏ ਹੋਏ ਉਧਰ ਆਪਣਾ। ਲੋ ਜੀ, ਇਹ ਲਾਈਟਾਂ ਦਾ ਪ੍ਰਬੰਧ ਆਪਣੇ ਕੋਲੇ ਹੋਇਆ ਨਹੀਂ ਤੇ ਫਿਰ ਰਾਤ ਨੂੰ ਆਪਾਂ ਗੱਡੀ ਦੀਆਂ ਲਾਈਟਾਂ ਜਗਾਈਆਂ ਦੋਨਾਂ ਦੀਆਂ। ਤਾਂ ਹੁਣ ਬਿਲਡਿੰਗ ਦਾ ਕੰਮ ਪੂਰਾ ਜ਼ੋਰਾਂ ਤੇ ਚੱਲ ਰਿਹਾ ਵਾ, ਕਿਉਂਕਿ ਅੱਜ ਅੱਜ ਸਾਰਾ ਕੁਝ ਫਿੱਟ ਕਰਨਾ ਵਾ। ਕੱਲ੍ਹ ਨੂੰ ਫਿਰ ਮਾੜਾ ਮੋਟਾ ਪੇਂਟ ਪੂੰਟ ਦਾ ਰਹਿ ਜੂਗਾ, ਉਹ ਕਰਾਂਗੇ। ਬਾਕੀ ਤਿਆਰੀ ਤੂਰੀ ਜਿਹੜੀ ਮਾੜੀ ਮੋਟੀ ਰਹਿ ਜੂਗੀ, ਉਹ ਕਰ ਲਾਂਗੇ। ਕੰਮ ਵੱਡੇ ਲੈਵਲ ਤੇ ਚੱਲ ਰਿਹਾ ਵਾ। ਲੋ ਜੀ, ਇੱਧਰ ਆਪਣਾ ਕੰਮ ਚੱਲਿਆ ਰੋਟੀ ਦਾ, ਦਾਲ ਸਬਜ਼ੀ ਬਣੀ ਜਾਂਦੀ ਆ, ਗੰਢੇ ਗੁੰਡੇ ਚੀਰੀ ਜਾਂਦੇ ਆ। ਲੋ ਜੀ, ਕਹਿੰਦੇ ਜੇਸੀਬੀ ਵੀ ਸੱਦ ਲਈ, ਕੰਮ ਜੋਰਾਂ ਸ਼ੋਰਾਂ ਤੇ ਆ, ਕਿਉਂਕਿ ਅੱਜ ਪੱਧਰ ਪੁੱਧਰ ਕਰਕੇ ਜਾਣਾ ਸਾਰਾ। ਉਧਰ ਬਿਲਡਿੰਗ ਦਾ ਕੰਮ, ਕੋਈ ਬੋਰਡ ਲਾਈ ਜਾਂਦਾ ਵਾ। ਉਧਰ ਵੈਲਡਿੰਗ ਵਾਲੇ ਬਾਈ ਵੀ ਲੱਗੇ ਪਏ ਆ ਜਨਰੇਟਰ ਚਲਾ ਕੇ। ਤੇ ਇੱਕ ਮਿੱਟੀ ਟਰਾਲੀ ਹਜੇ ਹੋਰ ਸੁਟਾਉਣੀ ਆ। ਕੰਮ ਪੂਰੇ ਜ਼ੋਰਾਂ ਤੇ ਆ। ਲਓ ਜੀ, ਕੰਮ ਹੋ ਗਿਆ ਖਤਮ ਅੱਜ ਦੇ ਦਿਨ ਦਾ। ਬਾਕੀ ਕੱਲ੍ਹ ਨੂੰ ਕਰਾਂਗੇ ਜਿਹੜੀ ਮਾੜੀ ਮੋਟੀ ਤਿਆਰੀ ਰਹਿ ਗਈ ਆ। ਤੇ ਹੁਣ ਆਪਾਂ ਚੱਲਦੇ ਆਂ ਘਰਾਂ ਨੂੰ ਤੇ ਮਿਲਦੇ ਆਂ ਆਪਾਂ ਫਿਰ ਕੱਲ੍ਹ ਵਾਲੇ ਬਲੌਗ 'ਚ।